ਆਹ ਦੇਖੋ ਜੀ, ਆਹ ਬੰਦਾ ਵਾ, ਚੈਨ ਖੋ ਕੇ ਭੱਜੇ ਆ ਜੀਵਨ ਨਗਰ ਦੇ ਵਿੱਚ। ਇਹਨਾਂ ਨੂੰ ਮੈਂ ਮੌਕੇ ਤੇ ਫੜਿਆ ਇਹਨਾਂ ਨੂੰ। ਬੜੀ ਦੇਰ ਤੋਂ ਮੈਂ ਇਹਨਾਂ ਦੇ ਪਿੱਛੇ ਲੱਗਾ ਹੋਇਆ ਸੀਗਾ। ਆਹ ਸ਼ਕਲ ਆ ਜੀ, ਇਹਨਾਂ ਦੋ ਬੰਦੇ ਇਹਨਾਂ ਦੇ ਨਾਲ ਸੀਗੇ, ਉਹ ਭੱਜ ਗਏ ਹੋਏ ਨੇ।
ਉਹ ਭੱਜ ਗਿਆ ਉਹ ਮੁੰਡਾ।
ਥਾਣੇ ਫੋਨ ਕਰਤਾ ਐਸਐਚਓ ਸਾਹਿਬ ਨੂੰ, ਐਸਐਚਓ ਸਾਹਿਬ ਆ ਰਹੇ ਨੇ। ਹਾਂ, ਇੱਥੇ ਹੀ ਖੜ। ਆਲਾ, ਤੈਨੂੰ ਕਿੰਨੀ ਦੇਰ ਤੋਂ ਮੈਂ ਰੋਕਦਾ ਪਿਆ ਵਾਂ? ਪਹਿਲਾਂ ਦੱਸ, ਕਿੰਨੀ ਦੇਰ ਹੋ ਗਈ ਤੇਰੇ ਪਿੱਛੇ ਲੱਗਾ ਹੋਇਆ ਮੈਂ? ਨਾਲ ਮੇਰਾ ਮੁੰਡਾ ਲੱਗਾ ਹੋਇਆ ਪਿੱਛੇ।
ਵੀਰੇ, ਮੈਨੂੰ ਉਹਨੇ ਭਜਾਇਆ।
ਮੈਂ ਸੱਤ ਫੇਸ ਤੋਂ ਆ ਰਿਹਾ ਜੀ।
ਬਹੁਤ।
ਬਾਲਾ, ਕਿੰਨੀ ਦੇਰ ਭੱਜ ਲੇਗਾ ਤੂੰ ਮੋਟਰਸਾਈਕਲ ਲੈ ਕੇ?
ਮੈਨੂੰ ਪਤਾ ਵਾ ਵੀਰੇ, ਮੈਂ ਨਹੀਂ, ਮੈਂ ਰੋਕ ਰਿਹਾ ਸੀਗਾ ਵੀਰੇ, ਮੈਨੂੰ ਭਜਾਇਆ। ਪੁਲਿਸ ਬੁਲਾ ਵੀਰੇ, ਮੈਨੂੰ ਨਹੀਂ ਪਤਾ ਉਹ ਕਰਦਾ ਮਾਰ ਰਿਹਾ ਸਾਰੀ ਗੱਲਾਂ। ਵੀਰੇ, ਮੈਂ ਨਾਲ ਚੱਲਦਾ ਵਾਂ।
ਇੱਥੇ ਪਤਾ ਕਿੰਨੇ ਉਹ ਮੁੰਡੇ ਬੁਲਾ ਪਹਿਲਾਂ, ਮੁੰਡੇ ਬੁਲਾ, ਕਿੱਥੇ ਆ ਉਹ ਵਾਲੇ?
ਮੁੰਡੇ ਬੁਲਾ।
ਕੋਈ ਗੱਲ ਨਹੀਂ ਭਾਜੀ, ਇੰਨੀ ਟੈਨਸ਼ਨ ਨਾ ਭਾਜੀ, ਲੈ। ਇਹਨਾਂ ਦੇ ਵਿੱਚ ਹੀ ਰਿਹਾ ਭਾਜੀ। ਚੱਲ, ਮੈਨੂੰ ਚੈਨ ਮੰਗਾ ਦੇ, ਤੂੰ ਚੱਲ ਜਾ, ਹੋਰ ਦੱਸ, ਉਹ ਬੰਦੇ ਬੁਲਾ।
ਮੈਂ ਬੁਲਾ ਦਿੰਦਾ ਵਾਂ।
ਆ ਲੈ ਕੇ ਆ, ਜਲਦੀ ਲੈ ਕੇ ਆ।
ਮੇਰੇ ਨਾਲ ਚੱਲ।
ਮੋਟਰਸਾਈਕਲ ਨਹੀਂ ਜਾਊਗਾ ਤੇਰਾ। ਥਾਣੇ ਤੋਂ ਪੁਲਿਸ ਆ ਰਹੀ ਆ, ਪੁਲਿਸ ਲੈ ਕੇ ਜਾਊਗੀ। ਚੈਨ ਖੋ ਕੇ ਭੱਜਿਆ ਯਾਰ।
ਕੋਈ ਗੱਲ ਮੈਂ ਉਹਦਾ ਘਰ।
ਤੂੰ ਕੀ ਕੰਮ ਕਰਦਾ?
ਵੀਰੇ, ਮੇਰਾ ਕੰਮ ਹੈਗਾ ਬਾਈ।
ਇਹ ਚੋਰਾਂ ਨੂੰ ਢੋਂਦਾ।
ਉਹ ਨਹੀਂ ਵੀਰੇ, ਇਦਾਂ ਦਾ ਕੋਈ।
ਮੋਟਰਸਾਈਕਲ ਤੂੰ ਹੀ ਭਜਾ ਰਿਹਾ ਵਾ। ਤੈਨੂੰ ਮੈਂ ਦੋ ਵਾਰੀ ਰੋਕਿਆ, ਦੋ ਵਾਰੀ ਤੈਨੂੰ ਮੈਂ, ਤੂੰ ਫੇਰ ਭਜਾਇਆ, ਮੈਨੂੰ ਚਕਮਾ ਦੇ ਕੇ ਭੱਜਿਆ ਤੂੰ ਮੋਟਰਸਾਈਕਲ ਤੋਂ।
ਮੈਂ ਵੀਰੇ ਰੁਕ ਗਿਆ ਸੀਗਾ, ਉਹਨੇ ਫੇਰ ਭੈਣ ਚੋਦ ਨੇ ਭਜਾਇਆ।
ਫੜੇ ਹੀ ਹੋਇਆ ਪੁਲਿਸ, ਉਹ ਇਹ ਦਿਖਾਊਗਾ।
ਮੈਂ ਕਿਤੇ ਨਹੀਂ ਜਾਊਂਗਾ, ਮੈਂ ਉਹਦਾ ਘਰ ਦਿਖਾਊਂਗਾ ਤੁਹਾਨੂੰ। ਹੋਰ ਦੱਸੋ, ਮੈਂ ਕਿਤੇ ਨਹੀਂ ਜਾਊਂਗਾ। ਉਹ ਬੰਦਾ ਕਿੱਥੇ? ਹੋਰ ਦੱਸੋ।